ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਸ਼ਾਮ ਦਾ, ਆਪਾਂ ਨਾਲੇ ਇੱਧਰ ਚਾਹ ਧਰਦੇ ਆ, ਨਾਲੇ ਆਪਾਂ ਬਣਾਉਣੇ ਅੱਜ ਭਰਵੇਂ ਕਰੇਲੇ। ਤੇ ਕਰੇਲੇ ਆਪਾਂ ਸਵੇਰੇ ਛਿੱਲ ਕੇ ਨੂਨ ਲਾ ਕੇ ਧੁੱਪੇ ਰੱਖਤੇ ਸੀ। ਧੁੱਪ ਬਹੁਤ ਜ਼ਿਆਦਾ ਸੀਗੀ ਤੇ ਉਹਨਾਂ ਦਾ ਜਿਹੜਾ ਕੌੜਾ ਪਾਣੀ ਆ ਸਾਰਾ ਨਿਕਲ ਗਿਆ। ਤੇ ਆਪਾਂ ਹੁਣ ਉਹਨਾਂ ਦੇ ਬੀਜ ਨੂੰ ਕੱਢ ਕੇ ਰੱਖ ਲਏ, ਤੁਹਾਨੂੰ ਵੀ ਦਿਖਾਉਂਦੇ ਆ। ਆਹ ਦੇਖੋ ਕਿੰਨੇ ਸੋਹਣੇ ਕਰੇਲੇ ਆ, ਤੇ ਸਾਰੇ ਆਪਾਂ ਬੀਜ ਕੱਢ ਕੇ ਰੱਖ ਲਏ। ਬੀਜ ਸਾਰਿਆਂ ਦੇ ਪੱਕੇ ਸੀਗੇ ਤੇ ਕੋਈ ਵੀ ਕਿਸੇ ਵੀ ਕਰੇਲੇ ਦੇ ਵਿੱਚ ਬੀਜ ਨਹੀਂ ਸੀ ਕੱਚਾ। ਸਾਰਿਆਂ ਦੇ ਆਪਾਂ ਬੀਜ ਕੱਢ ਕੇ ਸਾਫ਼ ਕਰਕੇ ਰੱਖ ਲਏ। ਸਵੇਰੇ ਜੇ ਆਪਾਂ ਇਹਨਾਂ ਨੂੰ ਨੂਣ ਲਾ ਕੇ ਰੱਖ ਦਈਏ ਹਨਾ, ਤੇ ਇਹਨਾਂ ਦੀ ਜਿਹੜੀ ਕੜੱਤਣ ਆ ਬਿਲਕੁਲ ਵੀ ਨਹੀਂ ਰਹਿੰਦੀ। ਤੇ ਕੋਈ ਹੁੰਦਾ ਕੋਈ ਭੈਣ ਭਰਾ ਕੜੱਤਣ ਵਾਲੇ ਖਾ ਲੈਂਦਾ, ਜਿਨ੍ਹਾਂ ਨੂੰ ਸ਼ੂਗਰ ਆ ਜ਼ਰੂਰ ਕੜੱਤਣ ਵਾਲੇ ਖਾਣੇ ਚਾਹੀਦੇ ਆ। ਤੇ ਮੈਂ ਇੱਥੇ ਇੱਕ ਹੋਰ ਗੱਲ ਕਹਿਣਾ ਚਾਹੂੰਗੀ, ਤੇ ਇੱਥੇ ਆਪਾਂ ਹੋਰ ਵੀ ਇੱਕ ਗੱਲ ਕਰਦੇ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਸ਼ੂਗਰ ਆ ਹਨਾ, ਉਹ ਇਹਨਾਂ ਦੀਆਂ ਜਿਹੜੀਆਂ ਛਿੱਲਾਂ ਉਹ ਉੱਤੋਂ ਲਾਹ ਕੇ ਉਹਨਾਂ ਨੂੰ ਵੀ ਅਲੱਗ ਤੁਸੀਂ ਭੁੰਨ ਕੇ ਖਾ ਸਕਦੇ ਹੋ। ਸ਼ੂਗਰ ਵਾਸਤੇ ਬਹੁਤ ਜ਼ਿਆਦਾ ਚੰਗੇ ਆ ਇਹ ਕਰੇਲੇ। ਤੇ ਕਿਉਂਕਿ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਤੇ ਉਹਨਾਂ ਨੂੰ ਭੁੰਨ ਲੈਣਾ ਪਿਆਜ਼ ਪਾ ਕੇ, ਤੇ ਬਹੁਤ ਜ਼ਿਆਦਾ ਉਹ ਵੀ ਟੇਸਟੀ ਬਣਦਾ, ਪਰ ਕੜੱਤਣ 'ਚ ਬਹੁਤ ਬਣਦਾ। ਟੇਸਟੀ ਤਾਂ ਹੁੰਦਾ ਕਿਉਂਕਿ ਉਹ ਛਿੱਲਾਂ ਦੇ ਵਿੱਚ ਕੜੱਤਣ ਜ਼ਿਆਦਾ ਹੁੰਦੀ ਆ, ਤੇ ਇਹਨਾਂ ਨੂੰ ਤਾਂ ਆਪਾਂ ਨੂਣ ਲਾ ਕੇ ਰੱਖ ਦਿੰਦੇ ਹਾਂ, ਕੌੜਾ ਪਾਣੀ ਸਾਰਾ ਨਿਕਲ ਜਾਂਦਾ। ਤੇ ਜ਼ਰੂਰ ਖਾਣੇ ਚਾਹੀਦੇ, ਗਰਮੀ ਦੀ ਸਬਜ਼ੀ ਹੈ ਇਹ, ਗਰਮੀ 'ਚ ਹੀ ਸਵਾਦ ਲੱਗਦੀ ਆ। ਜੇ ਹੁਣ ਆਪਾਂ ਸਿਆਲਾਂ 'ਚ ਕਰੇਲੇ ਖਾਵਾਂਗੇ ਨਹੀਂ ਵਧੀਆ ਲੱਗਦੇ, ਭਿੰਡੀਆਂ ਵੀ ਆਪਾਂ ਸਿਆਲਾਂ 'ਚ ਖਾਵਾਂਗੇ ਨਹੀਂ ਵਧੀਆ ਲੱਗਦੀਆਂ। ਤੇ ਕਰੇਲੇ ਭਿੰਡੀਆਂ ਹੋ ਗਈਆਂ। ਜੇ ਹੁਣ ਗਾਜਰਾਂ ਆਪਾਂ ਹਨਾ, ਸਾਡੇ ਇੱਥੇ ਬਾਰਾਂ ਮਹੀਨੇ ਤੀਹ ਦਿਨ ਗਾਜਰਾਂ ਗਾਜਰਾਂ ਮਿਲਦੀਆਂ, ਤੇ ਜੇ ਆਪਾਂ ਗਾਜਰਾਂ ਦੀ ਸਬਜ਼ੀ ਹੁਣ ਬਣਾਉਂਦੇ ਆ ਖਾਂਦੇ ਆ, ਪਰ ਉਹ ਟੇਸਟ ਨਹੀਂ ਆਉਂਦਾ ਜਿਹੜਾ ਸਿਆਲਾਂ ਦੇ ਵਿੱਚ ਆਉਂਦਾ, ਕਿਉਂਕਿ ਸਿਆਲ ਦੀ ਸਬਜ਼ੀ ਤਾਂ ਸਿਆਲ 'ਚ ਜਿਵੇਂ ਸਾਗ ਹੋ ਗਿਆ ਵਧੀਆ ਲੱਗਦਾ। ਤੇ ਬੇਟਾ ਚਲਾ ਗਿਆ ਨੌ ਤਰੀਕ ਨੂੰ, ਤੇ ਹਜੇ ਤਾਂ ਇੱਕ ਵਾਰੀ ਦਿਲ ਵੀ ਨਹੀਂ ਲੱਗਦਾ ਤੇ ਸੁੰਨਾ ਸੁੰਨਾ ਲੱਗਦਾ ਹਜੇ ਉਹਦਾ ਵੀ। ਉਹਨੂੰ ਵੀ ਪੁੱਛਦੇ ਆ ਤੇ ਕਹਿੰਦਾ ਹੌਲੀ ਹੌਲੀ ਦਿਲ ਲਾਉਣਾ ਕੋਸ਼ਿਸ਼ ਕਰਦਾ, ਕਹਿੰਦਾ ਵੀ ਰਾਜ ਦੀ ਬਹੁਤ ਯਾਦ ਆਉਂਦੀ ਆ, ਕਿਉਂਕਿ ਵਿਰਾਜ ਉਹਦੇ ਕੋਲੇ ਸੌਂਦਾ ਸੀ ਸਭ ਤੋਂ ਜ਼ਿਆਦਾ, ਉਹਦੇ ਨਾਲ ਵਿਰਾਜ ਮਸਤੀ ਕਰਦਾ ਸੀਗਾ। ਤੇ ਉਹਦੇ ਪਾਪਾ ਨੇ ਵੀ ਕਹਿ ਦੇਣਾ ਚਾਚੂ ਕੋਲੇ ਜਾਓ, ਚਾਚੂ ਕੋਲੇ ਜਾਓ। ਤੇ ਮਨਪ੍ਰੀਤ ਦਾ ਵੀ ਸੁਭਾਅ ਸੀਗਾ ਵੀ ਚਾਚੇ ਨਾਲ ਖੇਡ, ਚਾਚੇ ਕੋਲੇ ਜਾ। ਤੇ ਚਲੋ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਹਨਾ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਜਿੰਨੇ ਵੀ ਬੱਚੇ ਆ ਭੈਣ ਭਰਾ ਏ ਆਪੋ ਆਪਦੀ ਥਾਂ ਸੁਖੀ ਵਸਣ। ਤੇ ਚਲੋ ਧੀਆਂ ਪੁੱਤ ਦੂਰ ਕਰਨੇ ਔਖੇ ਤਾਂ ਬਹੁਤ ਹੁੰਦੇ ਆ। ਇੱਧਰ ਆ ਗਿਆ ਮੇਰਾ ਸੋਹਣਾ ਸੋਹਣਾ। ਚੀਜੀ ਖਾਂਦਾ ਸੀ? ਕੀ ਖਾਂਦਾ ਸੀ? ਬਿਸਕੁਟ ਖਾਂਦਾ ਸੀ। ਹੈਂ, ਬਿਸਕੁਟ ਖਾਂਦਾ ਸੀ। ਜੇ ਤੇ ਜਸਪ੍ਰੀਤ ਰਸੋਈ ਦੇ ਵਿੱਚ ਆ ਤੇ ਇਹਨੇ ਜਸਪ੍ਰੀਤ ਦੇ ਮਗਰ ਰਹਿਣਾ, ਤੇ ਜੇ ਮੈਂ ਰਸੋਈ ਦੇ ਵਿੱਚ ਆ ਤੇ ਇਹਨੇ ਮੇਰੇ ਕੋਲੇ ਆ ਜਾਣਾ। ਆਪਾਂ ਚਾਹ ਬਣਾਈਏ? ਵਿਰਾਜ ਨੇ ਚਾਹ ਪੀਣੀ ਆ? ਮੰਮਾ ਨੂੰ ਪੁੱਛ ਕੇ ਆਓ ਚਾਹ ਬਣਾਈਏ, ਕਿ ਦਾਦੀ ਕਹਿੰਦੇ ਚਾਹ ਬਣਾਈਏ। ਇੱਧਰ ਆਪਾਂ ਚਾਹ ਧਰਤੀ। ਤੇ ਜਿੰਨੇ ਵੀ ਭੈਣ ਭਰਾ ਵੀਡੀਓ ਵੇਖਦੇ ਆ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ।
ਪਿਆਜ਼ ਲੈ ਲਏ, ਟਮਾਟਰ ਲੈ ਲਿਆ, ਲਸਣ ਲੈ ਲਿਆ, ਹਰੀਆਂ ਮਿਰਚਾਂ ਲੈ ਲਈਆਂ ਤੇ ਇਹ ਆਪਾਂ ਸਾਰਾ ਮਸਾਲਾ ਭੁੰਨ ਕੇ ਦੇਖਿਓ ਆਪਾਂ ਕਿਵੇਂ ਕਿਵੇਂ ਬਣਾਉਂਦੇ ਆ। ਅਲੱਗ-ਅਲੱਗ ਹਰ ਕਿਸੇ ਦਾ ਤਰੀਕਾ ਹੁੰਦਾ, ਭਰ ਕੇ ਉਵੇਂ ਵੀ ਬਣਾ ਲਈਦੇ ਆ ਤੇ ਇਸ ਤਰ੍ਹਾਂ ਵੀ ਬਣਾ ਲਈਦੇ ਆ, ਤੇ ਪਰ ਮੈਨੂੰ ਐਵੇਂ ਵਾਲੇ ਬਣਾ ਕੇ ਜ਼ਿਆਦਾ ਵਧੀਆ ਲੱਗਦੇ ਆ, ਕਿਉਂਕਿ ਇੱਕ ਤਾਂ ਟਾਈਮ ਘੱਟ ਲੱਗਦਾ ਇਹਨਾਂ ਤੇ, ਤੇ ਦੂਜਾ ਟੇਸਟੀ ਬਹੁਤ ਬਣਦੇ ਆ। ਲਓ ਜੀ, ਇੱਧਰ ਧਰਤੀ ਸੀ ਆਪਾਂ ਚਾਹ ਤੇ ਅੱਧਾ ਕੰਮ ਰਹਿ ਗਿਆ ਸੀ ਵਿੱਚ ਹੀ। ਸਾਡੇ ਤਿੰਨ ਚਾਰ ਦਿਨਾਂ ਤੋਂ ਗੈਸ ਬੰਦ ਕਰਦੇ ਆ ਪਿੱਛੋਂ, ਪਿੱਛੋਂ ਹੀ ਬੰਦ ਕਰਦੇ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਪੰਜ ਵਜੇ ਤੱਕ। ਤੇ ਅਸੀਂ ਸੋਚਿਆ ਵੀ ਆ ਗਈ ਹੋਊਗੀ ਹਨਾ। ਜਦੋਂ ਗੈਸ ਆਈ ਤਾਂ ਦੇਖਿਆ ਜਿਹੜਾ ਆਪਣੇ ਚੁੱਲ੍ਹੇ ਦੇ ਵਿੱਚ ਸੈੱਲ ਪੈਂਦਾ, ਉਹ ਸੈੱਲ ਖਤਮ ਸੀ। ਹੁਣ ਜਸਪ੍ਰੀਤ ਸੈੱਲ ਲੈ ਕੇ ਆਈ, ਬੇਟੇ ਖੋਲੀ ਆ, ਸੈੱਲ ਲੈ ਕੇ ਆਈ।
ਜਲਦੀ ਬਣਾ, ਮੇਰੇ ਕਸਟਮਰ ਆਉਣ ਵਾਲੇ, ਮੇਰਾ ਤਾਂ ਨਸ਼ਾ ਟੁੱਟਾ ਪਿਆ ਹੈ।
ਚਾਹ ਚਾਹ ਨਸ਼ਾ ਟੁੱਟਾ ਪਿਆ।
ਹੋਰ।
ਤੇ ਹੁਣ ਆਪਾਂ ਇਹਦਾ ਇਹਦਾ ਸੈੱਲ ਪਾ ਦਈਏ। ਸੈੱਲ ਪਾਏ ਤੋਂ ਬਾਅਦ ਫਿਰ ਇਹ ਚੱਲੂਗਾ। ਜਸਪ੍ਰੀਤ ਆ ਫੜੀ
ਹਾਂਜੀ।
ਸੈੱਲ, ਆਪਾਂ ਇਹਦਾ ਸੈੱਲ ਇਹਦਾ ਪੈਂਦਾ ਏ ਥੱਲੇ ਪੈਂਦਾ ਇਹਦਾ ਸੈੱਲ ਇਸ ਚੀਜ਼ ਦੇ ਵਿੱਚ।
ਜਲਦੀ ਪਾ ਦੋ।
ਚਲੋ ਜੀ, ਵਾਹਿਗੁਰੂ ਕਰਕੇ। ਇੱਕ ਮਿੰਟ, ਹਜੇ ਵੀ ਨਹੀਂ ਚੱਲਿਆ,
ਹਜੇ ਵੀ ਨਹੀਂ ਚੱਲੇ।
ਕਮਾਲ ਆ,
ਕਿਆ?
ਸ਼ੁਕਰ ਆ ਚੱਲ ਪਿਆ। ਤੇ ਆਪਾਂ ਪੰਜਾਬੀ ਚਾਹ ਤੋਂ ਬਿਨਾਂ ਤਾਂ ਰਹਿ ਹੀ ਨਹੀਂ ਸਕਦੇ ਹਨਾ। ਚੱਲ ਪਿਆ। ਅੱਜ ਤਾਂ ਬੜਾ ਤਿੰਨ ਚਾਰ ਦਿਨ ਹੋ ਗਏ ਤਕਰੀਬਨ ਪੂਰਾ ਕਮਲ ਲੱਗਦਾ।
ਪੂਰਾ ਕਮਲ ਪਾਇਆ ਹੋਇਆ।
ਤੇ ਇੱਕ ਦਿਨ ਤਾਂ ਅਸੀਂ ਸਾਡੇ ਕੋਲ ਹੀ ਰਹਿੰਦੇ ਆ ਮੇਰੇ ਮਾਸੀ, ਨਾਲੇ ਅਸੀਂ ਨਾਲੇ ਮਾਸੀ ਨਾਲੇ ਤਾਈ ਬੀਬੀ ਕਹਿੰਦੇ ਆ, ਉਧਰੋਂ ਪਕਾ ਕੇ ਲਿਆਂਦੇ ਭਰਾ ਦੇ ਘਰੋਂ ਰੋਟੀਆਂ ਪਕਾ ਕੇ ਲਿਆਂਦੀਆਂ। ਕਿ ਇੱਥੇ ਤਾਂ ਐਂ ਵੀ ਨੀਗਾ ਵੀ ਚੁੱਲ੍ਹਾ ਬਾਲ ਲਾਂਗੇ, ਚੱਲ ਲੱਕੜਾਂ ਲਿਆ ਕੇ ਚੁੱਲ੍ਹਾ ਹੀ ਬਾਲ ਲਾਂਗੇ, ਚੁੱਲ੍ਹੇ 'ਤੇ ਪਕਾ ਲਾਂਗੇ। ਤੇ ਫਿਰ ਉੱਧਰੋਂ ਬਾਈ ਦੇ ਘਰੋਂ ਪਕਾ ਕੇ ਲਿਆਂਦੇ ਫੁਲਕੇ। ਤੇ ਅੱਜ ਅਸੀਂ ਸਵੇਰੇ ਪਕਾ ਕੇ ਰੱਖ ਲਏ ਸੁਬਾਹ ਹੀ ਵੀ ਚੱਲ ਜਾਣਾ, ਤੇ ਪੰਜ ਵਜੇ ਪੱਕਾ ਆ ਜਾਂਦੀ ਵਾਪਸ ਗੈਸ। ਚਾਰ ਪੰਜ ਦਿਨ ਹੋ ਗਏ ਬੰਦ ਕਰਦਿਆਂ ਨੂੰ। ਤੇ ਇੱਧਰ ਆਪਾਂ ਕਰ ਰਹੇ ਹਾਂ ਗ੍ਰੈਂਡ ਮਸਾਲਾ, ਕੱਟ ਕੇ ਰੱਖ ਲਿਆ ਸਾਰਾ ਕੁਛ। ਤੇ ਇਹ ਨਾ ਨਵੀਂ ਮੰਗਾਈ ਆ, ਤੇ ਇਹ ਹੈਗੀ ਆ ਛੇਆਂ ਵਾਲੀ। ਵਿਰਾਜ ਨੇ ਦੂਜੀ ਵਾਲੀ ਤੋੜਤੀ ਤੇ ਇਹਦੇ ਥੱਲੇ ਨਾ ਪਲਾਸਟਿਕ ਲੱਗਾ ਹੋਇਆ। ਇਹ ਚੀਜ਼ ਕੱਚ ਦੀ ਆ, ਸਾਰਾ ਇਹ ਕੱਚ ਆ ਤੇ ਇਹਦੇ ਥੱਲੇ ਆਹ ਚੀਜ਼ ਪਲਾਸਟਿਕ ਦੀ ਲੱਗੀ। ਇਹ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਕਿ ਜਿੱਦਾਂ ਆਪਾਂ ਐਂ ਜਿੱਦਾਂ ਇਹਨੂੰ ਐਂ ਰੱਖਦੇ ਆ ਹਨਾ, ਤੇ ਟੁੱਟਣ ਦਾ ਨਹੀਂ ਡਰ। ਕਈ ਵਾਰੀ ਆਪਾਂ ਸਹਿ ਸੁਭਾਈ ਥੋੜ੍ਹਾ ਜ਼ੋਰ ਨਾਲ ਵੀ ਰੱਖ ਦਿੰਦੇ ਆ ਤੇ ਟੁੱਟਣ ਦਾ ਨਹੀਂ ਡਰ। ਇੱਧਰ ਆਪਣੀ ਹੁਣ ਬਣਦੀ ਪਈ ਆ ਚਾਹ ਤੇ ਨਸ਼ੇ ਖੇਡਦੇ ਆ। ਹੁਣ ਭੱਜ ਕੇ ਜਸਪ੍ਰੀਤ ਲੈ ਕੇ ਆਈ ਤੇ ਆਪਣੇ ਨੀਚੇ ਹੀ ਬਾਜ਼ਾਰ ਨੇ, ਉੱਥੋਂ ਹੀ ਚੀਜ਼ ਮਿਲ ਜਾਂਦੀ ਹੈ ਛੇਤੀ ਹੋਈ। ਪੀ ਲਈਏ ਚਾਹ। ਚਾਹ ਆਪਾਂ ਪੀ ਲਈ। ਇੱਧਰ ਰੱਖ ਲਈਆਂ ਆਪਾਂ ਕੜਾਹੀਆਂ, ਇੱਕ 'ਚ ਮਸਾਲਾ ਭੁੰਨਾਂਗੇ ਤੇ ਇੱਕ ਦੇ ਵਿੱਚ ਆਪਾਂ ਕਰੇਲੇ ਫਰਾਈ ਕਰਾਂਗੇ। ਤੇ ਤੁਸੀਂ ਆਪਾਂ ਹਾਂਜੀ ਹਾਂਜੀ ਕੀ ਖਲਾਰਾ ਪਾਇਆ ਤੁਸੀਂ? ਕਰੇਲੇ ਫਰਾਈ ਕਰਨ ਵਾਸਤੇ ਆਪਾਂ ਤੇਲ ਪਾ ਦਿੰਨੇ ਆ। ਉਧਰ ਆਪਾਂ ਮਸਾਲਾ ਤਿਆਰ ਕਰਦੇ ਨਾਲ ਨਾਲ, ਤੇ ਫਿਰ ਮਸਾਲਾ ਭੁੰਨਦੇ ਭੁੰਨਦੇ ਆਪਾਂ ਕਰੇਲੇ ਵੀ ਆਪਣੇ ਰੈਡੀ ਹੋ ਜਾਣਗੇ। ਇੱਧਰ ਆਪਾਂ ਤੜਕਾ ਬਣਾਉਣ ਵਾਸਤੇ ਸਰ੍ਹੋਂ ਦਾ ਤੇਲ ਪਾਵਾਂਗੇ, ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਮਸਾਲਾ ਜਿਹੜਾ ਬਹੁਤ ਜ਼ਿਆਦਾ ਕਰਾਰਾ ਬਣਦਾ। ਵਾਹਿਗੁਰੂ ਜੀ। ਬਾਹਲਾ ਭੈੜਾ ਜੀਰਾ ਪਾਤਾ। ਇਵੇਂ ਕਰਕੇ ਆਪਾਂ ਸਾਰਾ ਮਸਾਲਾ ਗ੍ਰਾਈਂਡ ਕਰਕੇ ਭੁੰਨ ਲੈਂਦੇ ਹਾਂ। ਤੇਲ ਗਰਮ ਹੋ ਗਿਆ, ਆਪਾਂ ਸਾਰਿਆਂ ਨੂੰ ਇਹਨਾਂ ਨੂੰ ਛੱਡ ਦਿੰਨੇ ਵਿੱਚ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੇ ਇੱਕ ਵਾਲੇ ਕਰੇਲੇ। ਇੱਕ ਇੱਕ ਹੁੰਦੀ ਹੈ ਨਾ, ਇੱਕ ਕਰੇਲਿਆਂ ਦੀ ਕਈਆਂ ਕਈਆਂ ਦੀ ਛਿੱਲ ਪਤਲੀ ਹੁੰਦੀ ਹੈ, ਇਹਨਾਂ ਦੀ ਛਿੱਲ ਮੋਟੀ ਆ।
ਇੱਧਰ ਤੜਕਾ ਭੁੱਜੀ ਜਾਂਦਾ।
ਵਧੀਆ ਰੱਜਵੇਂ ਬਣਨਗੇ। ਸਾਡੇ ਸਾਰਿਆਂ ਦੇ ਫੇਵਰੇਟ ਆ ਕਰੇਲੇ, ਇੱਕ ਸਾਡੇ ਬੇਟੇ ਛੋਟੇ ਨੂੰ ਛੱਡ ਕੇ ਬਾਕੀ ਸਾਰਿਆਂ ਦੇ। ਜਸਪ੍ਰੀਤ ਕਹਿੰਦੀ ਪਹਿਲਾਂ ਮੈਂ ਖਾਂਦੀ ਨਹੀਂ ਸੀ ਹੁੰਦੀ, ਇੱਥੇ ਆ ਕੇ ਇਹ ਵੀ ਖਾਣ ਲੱਗ ਗਈ ਭਰਮੇ ਕਰੇਲੇ। ਇੱਧਰ ਮਸਾਲਾ ਭੁੱਜ ਰਿਹਾ ਵਾ, ਆਪਾਂ ਇਹਦੇ ਵਿੱਚ ਪਾਉਂਦੇ ਆ ਨੂਣ ਮਿਰਚਾਂ। ਚਲੋ ਜੀ।